ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਬਿਕਰਮਜੀਤ ਸਿੰਘ ਮਜੀਠੀਆ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਇੱਕ ਆਪਣੀ ਵੀਡੀਓ ਸਾਂਝੀ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਦੇ ਉੱਤੇ ਹੁਣ ਕੇਂਦਰ ਦਖਲਅੰਦਾਜ਼ੀ ਕਰ ਰਿਹਾ। ਤੁਹਾਨੂੰ ਦੱਸ ਦਈਏ ਕਿ ਨੌਕਰੀਆਂ ਨੂੰ ਲੈ ਕੇ ਜੋ ਸੱਠ ਚਾਲੀ ਦੀ ਰੇਸ਼ੋ ਹੈ, ਸੱਠ ਪਰਸੈਂਟ Punjab ਦੇ ਨੌਜਵਾਨਾਂ ਨੂੰ ਨੌਕਰੀ ਦਿੱਤੀਆਂ, ਚਾਲੀ ਪਰਸੈਂਟ ਹਰਿਆਣੇ ਦਾ ਹਿੱਸਾ, ਜਿਹਦੇ ਚੱਲਦੇ ਉਹਨਾਂ ਨੇ ਕਿਹਾ ਕਿ ਇਹ ਸਰਾਸਰ ਧੱਕਾ ਹੋ ਰਿਹਾ ਹੈ।
ਅੱਜ ਚੰਡੀਗੜ੍ਹ ਦਾ ਇੱਕ ਹੋਰ ਮਸਲਾ ਦਾਸ ਦੇ ਸਾਹਮਣੇ ਆਇਆ ਹੈ ਕਿ ਇਹ Chandigarh Administration Health Department notice, ਇਹ ਮੈਂ ਸਾਹਮਣੇ ਇਹਨੂੰ ਸ਼ੇਅਰ ਵੀ ਕਰੂੰਗਾ ਕਿ ਕੇਂਦਰ ਦੀ ਸਰਕਾਰ, ਭਾਜਪਾ ਦੀ ਸਰਕਾਰ ਹੌਲੀ-ਹੌਲੀ ਸੂਬੇ ਦਾ ਅਧਿਕਾਰ ਔਰ ਚੰਡੀਗੜ੍ਹ ਦੇ ਉੱਤੇ ਆਪ ਦਾ ਕੰਟਰੋਲ, ਜਿਹੜਾ ਚੰਡੀਗੜ੍ਹ ਦਾ ਹੱਕ, Punjab ਦਾ ਹੱਕ ਬਣਦਾ ਚੰਡੀਗੜ੍ਹ ਤੇ, ਕਿਉਂਕਿ ਚੰਡੀਗੜ੍ਹ Punjab ਦੇ ਪਿੰਡਾਂ ਚੋਂ ਬਣਿਆ, ਇਸ ਗੱਲ ਦਾ ਰੌਲਾ ਹੁਣ ਇਸ ਹੱਦ ਤੱਕ ਵੱਧ ਗਿਆ ਕਿ ਪਹਿਲਾਂ ਵੀ ਕੁਝ ਭਰਤੀਆਂ ਜਿਹੜੀ ਸੱਠ ਚਾਲੀ ਦੇ ਰੇਸ਼ੋ 'ਚ ਹੁੰਦੀਆਂ ਸੀ, ਸੱਠ ਪਰਸੈਂਟ Punjab ਦੇ ਹੁੰਦੇ ਸੀ ਤੇ ਚਾਲੀ ਪਰਸੈਂਟ ਹਰਿਆਣੇ 'ਚੋਂ ਉੱਥੇ ਲੋਕ ਰੱਖੇ ਜਾਂਦੇ ਸੀ। ਜਿਹੜਾ ਉੱਥੇ ਕੋਈ ਮੈਡੀਕਲ ਸੁਪਰਡੈਂਟ ਹੈ, ਉਹ ਹਰਿਆਣੇ ਤੋਂ ਆਉਂਦਾ ਸੀਗਾ, ਜਿਹੜਾ ਡਾਇਰੈਕਟਰ ਹੈ ਹੈਲਥ ਦਾ, ਉਹ Punjab ਤੋਂ ਆਉਂਦਾ ਸੀ। ਮਗਰ ਅੱਜ ਇੱਕ ਨਵੀਂ ਸਾਜ਼ਿਸ਼ ਸਾਹਮਣੇ ਆਈ ਹੈ ਕਿ ਸਾਰੀ ਭਰਤੀ ਦੀ ਪ੍ਰਕਿਰਿਆ ਹੁਣ ਯੂਟੀ ਆਪ ਦੇ ਲੈਵਲ ਤੇ ਕਰੂਗੀ ਔਰ ਸੱਠ ਚਾਲੀ ਦਾ ਜਿਹੜਾ ਰੇਸ਼ੋ ਆ, ਉਹ ਖਤਮ ਹੋ ਜਾਊਗਾ। ਮਤਲਬ ਕਿ Punjab ਦੇ ਅਫਸਰਾਂ ਦਾ, Punjab ਦਾ ਚੰਡੀਗੜ੍ਹ ਉੱਤੇ ਕੋਈ ਹੱਕ ਨਹੀਂ ਰਹਿ ਜਾਊਗਾ। ਹੌਲੀ ਹੌਲੀ ਪਹਿਲਾਂ ਡਰਾਈਵਰਾਂ ਦੀ ਭਰਤੀ 'ਚ, ਫਿਰ ਪੁਲਿਸ ਵਾਲਿਆਂ ਦੀ ਭਰਤੀ 'ਚ, ਅੱਡ ਅੱਡ ਭਰਤੀਆਂ ਤੇ ਇਹ ਸਮੇਂ-ਸਮੇਂ ਨਾਲ ਇਹ ਹੌਲੀ ਹੌਲੀ ਕੇਂਦਰ ਦੀ ਸਰਕਾਰ ਇਹ ਤੇ ਡਾਕੇ ਮਾਰ ਰਹੀ ਹੈ। ਇਸ ਲਈ ਮੈਂ ਸਖਤ ਇਹਦਾ ਵਿਰੋਧ ਕਰਦਾ ਔਰ ਸਮੁੱਚੀ ਜਿਹੜੇ Punjab ਹਿਤੈਸ਼ੀ ਨੇ, ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸਾਰੇ ਰਲ ਮਿਲ ਕੇ ਇਹਦੀ ਆਵਾਜ਼ ਉਠਾਓ ਔਰ ਜੋ ਇਹ ਤਾਨਾਸ਼ਾਹ ਫੈਸਲਾ ਚੰਡੀਗੜ੍ਹ ਨੂੰ Punjab ਤੋਂ ਖੋਹਣ ਦਾ, ਹੌਲੀ ਹੌਲੀ ਇਸ ਜਿਹੜੀ ਸਾਡੀ ਜਿਹੜੀ Punjab ਦਾ ਅਧਿਕਾਰ ਹੈ ਚੰਡੀਗੜ੍ਹ ਤੇ, ਉਹਨੂੰ ਕਮਜ਼ੋਰ ਕਰਨ ਦੀਆਂ ਜੋ ਸਾਜ਼ਿਸ਼ਾਂ ਚੱਲ ਰਹੀਆਂ ਨੇ, ਉਹਦੀ ਅਸੀਂ ਬੜੇ ਵੱਡੇ ਲੈਵਲ ਤੇ ਉਸ ਨੂੰ ਕੰਡੈਮ ਕਰਦੇ ਆ ਔਰ ਕੇਂਦਰ ਸਰਕਾਰ ਵੱਲੋਂ, ਭਾਜਪਾ ਵੱਲੋਂ ਇਹ ਫੈਸਲੇ ਨੂੰ ਲਏ ਹੋਏ ਮੈਂ ਅੱਜ ਡਿਮਾਂਡ ਕਰਦਾ ਹਾਂ ਵਾਪਸ ਹੋਵੇ। ਔਰ ਨਾਲ ਹੀ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀ ਆਪਣੀ ਸਥਿਤੀ ਸਪਸ਼ਟ ਕਰ ਦਿਓ, ਕਿਉਂਕਿ ਤੁਸੀਂ Punjab ਪ੍ਰਦੇਸ਼ ਭਾਜਪਾ ਦੇ ਪ੍ਰਧਾਨ ਹੋ। ਕੀ ਤੁਸੀਂ ਮੰਨਦੇ ਹੋ ਕਿ ਚੰਡੀਗੜ੍ਹ Punjab ਦਾ ਹੈ ਕਿ ਨਹੀਂ ਹੈ? ਔਰ ਜੇ ਤੁਸੀਂ ਸਮਝਦੇ ਹੋ Punjab ਦਾ, ਫਿਰ ਇਹ ਨੋਟੀਫਿਕੇਸ਼ਨ ਵੀ ਰੱਦ ਹੋਵੇ ਤੇ ਚੰਡੀਗੜ੍ਹ ਵੀ Punjab ਨੂੰ।
ਸੋ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ ਭਾਜਪਾ ਦੇ ਉੱਤੇ ਚੰਡੀਗੜ੍ਹ ਨੂੰ ਲੈ ਕੇ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਵੱਲੋਂ ਆਪਣਾ ਕੀ ਸਪਸ਼ਟੀਕਰਨ ਸਾਹਮਣੇ ਰੱਖਿਆ ਜਾਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।